ਜਾਗਰੂਕ ਵੀ ਕੀਤਾ ਜਾ ਰਿਹਾ ਤੇ ਮੋਗਾ ਸਰਕਾਰੀ ਹਸਪਤਾਲ ਦੀ ਗੱਲ ਕਰੀਏ ਤੇ ਕਰੋਨਾ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ?
ਦੇਖੋ, ਮੈਂ ਸਾਰੇ ਲੋਕਾਂ ਨੂੰ ਅ, ਇਹੀ ਅਪੀਲ ਕਰਾਂਗਾ ਕਿ ਜਿਹੜਾ ਹੁਣ ਕਰੋਨਾ ਦਾ ਵੇਰੀਐਂਟ ਹੈ, ਉਹ ਬੜਾ ਮਾਈਲਡ ਵੇਰੀਐਂਟ ਹੈ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੇ ਕਿਸੇ ਨੂੰ ਵੀ ਕੋਈ ਇਦਾਂ ਦੇ ਸਿੰਪਟਮਸ ਲੱਗਦੇ ਹੈ, ਜਿੱਦਾਂ ਕਿ ਯੂਆਰਸੀ ਟਾਈਪ, ਕਿ ਅ, ਗਲਾ ਖਰਾਬ, ਜ਼ੁਕਾਮ, ਖਾਂਸੀ ਜਾਂ ਬੁਖਾਰ ਹੋਣਾ, ਤਾਂ ਉਹ ਆਪਣਾ ਚੈੱਕਅਪ ਇੱਥੇ ਆ ਕੇ ਕਰਵਾ ਸਕਦਾ ਹੈ। ਸਾਡੇ ਕੋਲ ਇਹਦੇ ਪੂਰੇ ਇੰਤਜ਼ਾਮ ਹੈ, ਕਿਉਂਕਿ ਇਹ ਮਾਈਲਡ ਵੇਰੀਐਂਟ ਹੈ, ਇਸ ਕਰਕੇ ਹੱਲੇ ਤੱਕ ਲੋਕਾਂ ਨੂੰ ਇਹਦੇ ਤੋਂ ਕੋਈ ਡਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਕੋਲ ਇਹਦਾ ਇੰਤਜ਼ਾਮ ਪੂਰਾ ਹੈਗਾ। ਜੇ ਇਨ ਕੇਸ ਕੋਈ ਕਿਸੇ ਨੂੰ ਵੀ ਕੋਈ ਤਕਲੀਫ ਹੈ ਇਸ ਤਰ੍ਹਾਂ ਦੀ, ਤਾਂ ਉਹ ਆ ਕੇ ਆਪਣੀ ਡਾਕਟਰੀ ਉਪਚਾਰ ਕਰਵਾ ਸਕਦਾ ਹੈ ਤੇ ਸਹਾਇਤਾ ਲੈ ਸਕਦਾ ਹੈ।
ਅ, ਜਿਸ ਤਰੀਕੇ ਨਾਲ ਟੈਸਟਿੰਗ ਮੋਗਾ ਅ, ਸਾਰੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜਕੱਲ੍ਹ ਫ੍ਰੀ ਕੀਤੀ ਹੋਈ ਹੈਗੀ ਹੈ, ਐਕਸਰੇ ਫ੍ਰੀ ਹੈਗੇ ਨੇ, ਮੈਡੀਸਨ ਫ੍ਰੀ ਦਿੱਤੀ ਜਾ ਰਹੀ ਹੈ, ਅ, ਆਮ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਅਸੀਂ ਟਾਈਮ ਟੂ ਟਾਈਮ ਜਿਹੜੀ ਹੈ ਕਿ ਐਡਵਾਈਜ਼ਰੀ ਜਾਰੀ ਕਰਦੇ ਹਾਂ ਮੀਡੀਆ ਦੇ ਥਰੂ ਵੀ, ਤੇ ਪੇਸ਼ੈਂਟਸ ਨੂੰ ਡਾਕਟਰਸ ਵੀ ਇਹ ਐਜੂਕੇਟ ਕਰਦੇ ਰਹਿੰਦੇ ਆ ਕਿ ਜਿਹੜੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਜਿੱਦਾਂ ਕਿ ਹੁਣ ਗਰਮੀ ਤੋਂ ਬਚਾਅ ਕਿੱਦਾਂ ਕਰਨਾ ਹੈ, ਜੇ ਲੂ ਵਗੈਰਾ ਤੋਂ ਬਚਾਅ ਕਿੱਦਾਂ ਕਰਨਾ ਹੈ, ਤੇ ਹੋਰ ਜਿਹੜੀਆਂ ਵੀ ਟਾਈਮ ਟੂ ਟਾਈਮ ਕੋਈ ਵੀ ਪ੍ਰੋਬਲਮਸ, ਬਿਮਾਰੀਆਂ ਆਉਂਦੀਆਂ, ਉਹਨਾਂ ਬਾਰੇ ਜਾਗਰੂਕਤਾ ਦਿੱਤੀ ਜਾਂਦੀ ਹੈ। ਤੇ ਜਿੱਦਾਂ ਕਿ ਅੱਜ ਵੀ ਅਸੀਂ ਨ- ਅ, ਯੁੱਧ ਨਸ਼ਿਆਂ ਵਿਰੁੱਧ ਉਹਦੀ ਰੈਲੀ ਅ, ਸਾਡੇ ਜਿਹੜੇ ਮੈਡੀਕਲ ਸਟੂਡੈਂਟਸ ਹੈ, ਨਰਸਿੰਗ ਸਟੂਡੈਂਟ ਹੈ ਤੇ ਹੋਰ ਨਰਸਿੰਗ ਸਟਾਫ ਹੈ, ਫਾਰਮੇਸੀ ਸਟਾਫ ਹੈ, ਡਾਕਟਰ ਸਾਹਿਬਾਨ, ਸਾਰਿਆਂ ਦੀ ਮਦਦ ਨਾਲ ਉਹ ਕੱਢੀ ਹੈ ਤੇ ਲੋਕਾਂ ਨੂੰ ਜਾਗਰੂਕ ਕੀਤਾ ਇਹਦੇ।